ਇਹਨੇ ਹੁਣ ਅਕਾਲ ਤਖਤ ਨਾਲ ਟੱ.ਕ.ਰ ਲਾ ਲਈ, ਮਰੂਗਾ। ਆਹ ਗੱਲ ਹੈ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਪਿੰਡਾਂ 'ਚ ਵੜ ਕੇ ਦੇਖਣ, ਲੋਕ ਪਾਥੀਆਂ ਰੱਖੀ ਬੈਠੇ ਨੇ ਚੌਂਕਾਂ 'ਚ। ਉਹ ਨਹੀਂ ਸਾਡੇ ਮੂੰਹ ਲੱਗਦੀ। ਅਸੀਂ ਸਾਡਾ ਬੇਟਾ ਦਾ ਕਰਕੇ ਅਸੀਂ ਵੋਟ ਵੀ ਕਿਸੇ ਨੂੰ ਨਹੀਂ ਪਾਉਂਦੇ, akali dal ਨੂੰ ਪਾਉਂਦੇ ਹਾਂ। ਸਾਡੇ ਹਿਰਦੇ 'ਚ ਦਰਦ ਟੌਹੜਾ ਸਾਹਿਬ ਦਾ, ਉਹਦੇ ਹੁੰਦੇ ਉਹ ਸਾਰਿਆਂ ਨੂੰ ਨੇੜੇ ਲਾ ਲੈਂਦਾ ਤਾ, ਉਹਨੂੰ ਢੰਗ ਤਾ, ਤਜਰਬਾ ਦਾ ਪੁਰਾਣਾ ਦਾ, ਇਹ ਤਾਂ ਅੜਬਾਈ ਦਿਖਾਉਂਦਾ। akali dal ਤਾਂ ਇਹਨਾਂ ਨੇ ਖਤਮ ਕਰਤਾ ਵੀਰੇ। ਹੁਣ akali dal ਪਿੰਡਾਂ 'ਚ ਵੜ ਕੇ ਦੇਖੋ, ਲੋਕ ਜੁੱਤੀਆਂ ਮਾਰਦੇ ਨੇ। ਇਹ ਆਪਦੀ ਮਨੋਪੋਲੀ ਚਲਾਈ ਜਾਂਦੇ ਨੇ। ਹੁਣ ਆਹ ਰਘਬੀਰ ਸਿੰਘ ਕੱਢਤਾ, ਉਹਨੇ ਇਹਨਾਂ ਦੇ ਖਿਲਾਫ ਬਿਆਨ ਦੇ ਦਿੱਤਾ ਵੀ ਉਹ ਕੱਢਤਾ। ਉਹ ਕਹਿੰਦਾ ਵੀ 2 ਦਸੰਬਰ ਵਾਲਾ ਤੁਸੀਂ ਲਾਗੂ ਕਰੋ, ਅਸਤੀਫੇ ਦਿਓ। ਇਹ ਅਸਤੀਫੇ ਦਿੰਦੇ ਨਹੀਂ। ਬਸ ਆਹ ਗੱਲ ਹੈ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਪਿੰਡਾਂ 'ਚ ਵੜ ਕੇ ਦੇਖਣ, ਲੋਕ ਪਾਥੀਆਂ ਰੱਖੀ ਬੈਠੇ ਨੇ ਚੌਂਕਾਂ 'ਚ, ਮਾਰਨਗੇ ਇਹਨਾਂ ਦੇ ਸਿਰ 'ਚ।
ਇਹ ਮਤਲਬ ਇਦਾਂ ਹਾਲਾਤ ਥੋੜੇ ਜਿਹੇ ਸਾਲਾਂ ਤੋਂ ਬਣੇ ਨੇ। ਪਿੱਛੇ ਪ੍ਰਕਾਸ਼ ਬਾਦਲ ਠੀਕ ਸੀਗਾ ਜੀ?
ਉਹਦੇ ਹੁੰਦੇ ਉਹ ਸਾਰਿਆਂ ਨੂੰ ਨੇੜੇ ਲਾ ਲੈਂਦਾ ਤਾ, ਉਹਨੂੰ ਢੰਗ ਤਾ, ਤਜਰਬਾ ਦਾ ਪੁਰਾਣਾ ਦਾ। ਇਹ ਤਾਂ ਅੜਬਾਈ ਦਿਖਾਉਂਦਾ, ਇਹਦਾ ਆਪਦੀ ਅੜਬਾਈ ਕਰਦਾ, ਉਹ ਅੜਬਾਈ ਨਹੀਂ ਚੱਲਦੀ ਹੁੰਦੀ। ਜਦ ਲੋਕ ਸਾਰੇ ਟੋਟਲੀ ਲੋਕ ਖਿਲਾਫ ਨੇ, ਤੂੰ ਛੱਡ ਦੇ।
ਉਹਨਾਂ ਨੇ ਤਾਂ ਛੱਡਤਾ ਹੋਇਆ ਜੀ।
ਕਿਹਨੇ?
ਸੁਖਬੀਰ ਬਾਦਲ ਨੇ।
ਕੀ ਛੱਡਿਆ? ਕਾਹਨੂੰ ਛੱਡਿਆ?
ਪ੍ਰਧਾਨਗੀ ਛੱਡਤੀ ਹੋਈ ਹੈ।
ਕਾਹਨੂੰ ਛੱਡੀ ਆ ਮੇਰੇ ਯਾਰ ਪ੍ਰਧਾਨਗੀ?
ਅੰਦਰ ਖਾਤੇ ਹੈਗੀ ਹੈ।
ਸਭ ਕੁਝ ਕਰਦਾ, ਉਹੀ ਕਰਦਾ, ਹੋਰ ਉਹਦੇ ਹੁੰਦੇ ਹੀ ਹੁੰਦੀ ਆ। ਹੋਰ ਕਿਤੇ ਆ ਡਰਦੇ ਨੇ ਉਹ ਤੇ ਆ ਜਿਹੜੇ ਨਾਲ ਉਹਦੇ ਪਿੱਠੂ ਨੇ, ਆ ਬਟੋਹੇ ਵਰਗੇ, ਦਲਜੀਤ ਚੀਮਾ ਹੋ ਗਿਆ, ਫਲਾਣਾ ਢਿਮਕਾ, ਇਹ ਉਹ ਤੇ ਡਰਦੇ ਨੇ।
ਅਕਾਲ ਤਖਤ ਸਾਹਿਬ ਤੁਹਾਨੂੰ ਪਤਾ ਹੈ ਵੀ giani harpreet singh ਨੇ ਵੀ ਅਸਤੀਫਾ ਉਹਨਾਂ ਦਾ ਉਹ ਕੱਢਤਾ ਸੀ ਉਹਨਾਂ ਨੂੰ ਬਾਹਰ। ਉਸ ਤੋਂ ਬਾਅਦ giani raghbir singh ਨੇ ਵੀ ਕਹਿ ਦਿੱਤਾ ਨਾ ਵੀ ਮੇਰਾ ਅਸਤੀਫਾ ਤਿਆਰ ਹੀ ਹੈ। ਫਿਰ ਇਹ ਹਾਲਾਤ ਕਿਉਂ ਬਣੇ ਨੇ ਪੰਥ ਦੇ?
ਇਹ ਉਹਨਾਂ ਤੋਂ ਥੋਪਣਾ ਚਾਹੁੰਦਾ, ਜਿਹੜੇ ਆਪਦੀ ਮਰਜ਼ੀ ਨਾਲ ਉਹ ਕਰਾਉਂਦਾ ਵੀ ਤੁਸੀਂ ਹੁਕਮਨਾਮੇ ਜਿਹੜੇ ਮੈਂ ਕਹੂੰਗਾ ਉਹ ਕਰੋ। ਉਹ ਮੰਨਦੇ ਨਹੀਂ। ਉਹ ਅਕਾਲ ਤਖਤ ਦੇ ਕਹਿੰਦੇ ਵੀ ਅਕਾਲ ਤਖਤ ਸਰਵਉੱਚ ਹੈ, ਤੂੰ ਤਾਂ ਨਹੀਂ ਸਰਵਉੱਚ। ਇਹਨੇ ਹੁਣ ਅਕਾਲ ਤਖਤ ਨਾਲ ਟੱ.ਕ.ਰ ਲਾ ਲਈ, ਮਰੂਗਾ।
ਪਰ ਤੁਸੀਂ ਜਿਵੇਂ ਪਿੰਡਾਂ ਦੇ ਬਜ਼ੁਰਗ ਹੋ, ਪਹਿਲਾਂ ਤੁਹਾਨੂੰ ਪਤਾ ਵੀ ਅਕਾਲੀ ਕਾਂਗਰਸੀ ਹੁੰਦੇ ਸੀ ਪਿੰਡਾਂ 'ਚ, ਹੈ ਨਾ, ਵੀ ਪਿੰਡਾਂ ਨਾਲ ਲੋਕ ਜੁੜੇ ਹੁੰਦੇ ਸੀ। ਤੁਸੀਂ ਮੰਨਦੇ ਹੋ ਵੀ ਪੰਥਕ ਪਾਰਟੀ ਸੀ akali dal, ਮਜ਼ਬੂਤ ਹੋਣੀ ਚਾਹੀਦੀ ਹੈ?
ਮਜ਼ਬੂਤ ਹੋਣੀ ਚਾਹੀਦੀ ਹੈ akali dal ਮਜ਼ਬੂਤ। ਜੇ ਇਹ ਪਰੇ ਹੋ ਜਾਵੇ ਮਜ਼ਬੂਤ। ਮੇਰੀ ਗੱਲ ਸੁਣ, ਜੇ ਅਸਤੀਫਾ ਦੇ ਦੇਣ ਪੁਰਾਣੇ, ਜਿਵੇਂ ਆਮ ਆਦਮੀ ਆ ਗਈ ਨਾ ਮੱਚ ਕੇ ਕਾਂਗਰਸ ਸਰ, ਇਹਨਾਂ ਤੋਂ ਅਕਾਲੀਆਂ ਤੋਂ ਦੁਖੀ ਤੇ ਲੋਕ, ਇਹਨਾਂ ਨੂੰ akali dal ਨੂੰ ਮੁੜ ਕੇ ਉਹ ਮਿਲ ਸਕਦੀ ਹੈ ਸੀਟ। ਹਾਂ, ਆਮ ਵਾਲਿਆਂ ਵਾਂਗ ਇੱਕਣ ਲੋਕ ਪਲਟ ਜਾਣਗੇ ਜੇ ਆਪ ਇਹ ਛੱਡ ਦੇਣ, ਸੁਖਬੀਰ ਪਰੇ ਹੋ ਜਾਵੇ।
ਹੋਣਗੇ ਲੱਗਦਾ?
ਹਾਂ, ਨਹੀਂ ਹੁੰਦਾ, ਉਹ ਹਟਦਾ। ਲੈ ਮੇਰੇ ਯਾਰ ਕੀ ਗੱਲ ਕਰਦਾ।
ਕਾਂਗਰਸ 'ਚ ਸਾਰਾ ਕੁਝ ਠੀਕ ਠਾਕ ਹੈ ਪੰਜਾਬ 'ਚ?
ਕਾਂਗਰਸ ਤਾਂ ਪਹਿਲਾਂ ਹੀ ਅਸੀਂ ਦਰਕਾਰੀ ਵੀ ਆ 84 ਦੇ ਦੰਗਿਆਂ ਕਰਕੇ, ਉਹਨਾਂ ਨੇ ਕਿਤੇ ਘੱਟ ਕਰੀ ਆ। ਉਹ ਨਹੀਂ ਸਾਡੇ ਮੂੰਹ ਲੱਗਦੀ। ਅਸੀਂ ਸਾਡਾ ਬੇਟਾ ਦਾ ਕਰਕੇ ਅਸੀਂ ਵੋਟ ਵੀ ਕਿਸੇ ਨੂੰ ਨਹੀਂ ਪਾਉਂਦੇ, akali dal ਨੂੰ ਪਾਉਂਦੇ ਆ।
ਫਿਰ ਐਤਕੀ 22 ਦੇ ਵਿੱਚ ਆਮ ਆਦਮੀ ਵਾਲੇ ਪਾਸੇ ਸੀ?
ਨਾ, akali dal ਨੂੰ ਪਾਈਏ ਵੋਟ।
ਅੱਛਾ।
ਹਾਂ, ਅਸੀਂ ਅਕਾਲੀ ਕਿਸੇ ਨੂੰ ਨਹੀਂ ਪਾਉਂਦੇ ਅਸੀਂ।
ਤੁਹਾਡੇ ਅੰਦਰ ਦਰਦ ਹੈ ਵੀ ਪੰਥ ਮਜ਼ਬੂਤ ਹੋਣਾ ਚਾਹੀਦਾ, ਦਰਦ ਅਜੇ ਵੀ ਅੱਜ ਤੱਕ ਨਾਲ akali dal ਦੇ।
ਸਾਡੇ ਹਿਰਦੇ 'ਚ ਦਰਦ ਟੌਹੜਾ ਸਾਹਿਬ ਦਾ।
ਅੱਛਾ।
ਟੌਹੜਾ ਸਾਹਿਬ ਸਾਡੇ ਇਲਾਕੇ ਦੇ ਲੀਡਰ ਤੇ ਉਹਨਾਂ ਦੀ ਬਹੁਤ ਵਧੀਆ ਲੀਡਰ ਤਾ, ਔਰ ਅਸੀਂ ਉਹਦੀ ਕਰੀ ਨੂੰ ਅਸੀਂ ਉਹ ਭੁਲਾ ਨਹੀਂ ਸਕਦੇ। ਉਹ ਸਾਡੇ ਇਲਾਕੇ 'ਚ ਉਹਨੇ ਬਥੇਰਾ ਕੁਛ ਕਰਿਆ, ਪਰ ਅਸੀਂ ਉਹਦੇ ਕਰਕੇ ਅਸੀਂ akali dal ਨਹੀਂ, ਅਸੀਂ ਸੁਖਬੀਰ ਸੁਖਬੂਰ ਉਹਨਾਂ ਨੂੰ ਅਸੀਂ ਕੀ ਸਮਝਦੇ ਹਾਂ।
ਜਿਹੜੇ ਉੱਧਰ ਆਪਣੇ ਇਲਾਕੇ ਦੇ ਲੋਕ ਨੇ ਨਾ, ਟੌੜੇ ਦੇ ਨਾਲ ਲੱਗਦੇ ਪਿੰਡ, ਕਹਿੰਦੇ ਵੀ ਟੌਹੜਾ ਸਾਹਿਬ ਨੇ ਬਹੁਤ ਲੋਕ ਨੌਕਰੀਆਂ ਤੇ ਲਵਾਏ ਨੇ।
ਬਹੁਤ ਸਿੰਧ ਬੈਂਕ ਉਹਨੇ ਭਰੇ, ਬਿਜਲੀ ਬੋਰਡ ਉਹਨੇ ਭਰਿਆ, ਐਜੂਕੇਸ਼ਨ ਬੋਰਡ ਉਹਨੇ ਭਰਿਆ, ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ। ਮਕਾਨ ਉੱਕਣੇ ਆ ਉਹਦਾ। ਇਹਨਾਂ ਨੇ ਤਾਂ ਸਾਲਿਆਂ ਨੇ ਬਣਾ ਲਈਆਂ ਕੋਠੀਆਂ ਬਾਹਰ ਜਾ ਜਾ ਕੇ। ਉਹਦੇ ਕੋਲ ਕੁਛ ਨਹੀਂ ਆ, ਉਹਦੇ ਕੋਲ ਚਾਰ ਖਾਣ ਉਹੀ ਨੇ ਬਸ।
ਯਾਦ ਕਰਦੇ ਹੋ ਅੱਜ ਵੀ ਉਹਨਾਂ ਨੂੰ?
ਲੈ ਮੈਂ ਕਹਿੰਦਾ ਅਸੀਂ ਸੌਂਦੇ ਉੱਠਦੇ ਸੌਂਦੇ ਸਾਰ ਸਾਰ ਯਾਦ ਕਰਦੇ ਹਾਂ। ਇਹਨਾਂ ਨੇ ਬਾਦਲਾਂ ਨੇ ਉਹਨੂੰ ਜਲੀਲ ਕਰਿਆ ਤਾ, ਪਰ ਜਾਂਦਾ ਵਾ ਉਹ ਕਰ ਗਿਆ। ਕੈਪਟਨ ਡਰਦਾ ਤਾ ਟੌਹੜਾ ਸਾਹਿਬ ਤੋਂ, ਕਾਂਗਰਸ।
ਕਿਤਾਬ ਵੀ ਲਿਖੀ ਉਹਨਾਂ ਨੇ ਇੱਥੇ।
ਹਾਂ, ਫਿਰ ਇਹ ਜਾਂਦਾ ਵਾ ਬਾਦਲ ਨੂੰ ਰਗੜ ਗਿਆ। ਕਹਿੰਦਾ ਇਹਦੇ ਕੋਲ ਵੀ ਹੈ ਜੀ ਉਹ ਸੁਆਹ bhagwant mann ਮੇਰੇ ਛੱਡ ਪਰੇ।
bhagwant mann ਹੁਣ ਕਿਵੇਂ ਹੈ? bhagwant mann ਨਹੀਂ, ਫਿਰ ਵੀ 3 ਸਾਲ ਹੋ ਗਏ ਇਹਨਾਂ ਨੂੰ,
ਕੀ ਉਹ 3 ਸਾਲ ਹੋ ਗਏ, ਹੁਣ ਤਾਂ ਉਹ ਮੁਲਾਜ਼ਮਾਂ ਨਾਲ ਵਿਗਾੜਦਾ, ਮੁਲਾਜ਼ਮਾਂ ਨੂੰ ਮੁਲਾਜ਼ਮਾਂ ਨੇ ਬਣਾਇਆ ਤਾਂ ਮੁਲਾਜ਼ਮਾਂ ਨੇ ਲਾਹ ਦੇਣਾ। ਆਹ ਹੁਣ ਦੇਖਿਆ ਪੁਲਿਸ ਵਾਲਿਆਂ ਨੂੰ ਕਹਿੰਦਾ, ਬਨੂੜ ਵਾਲਿਆਂ ਨੂੰ ਚੱਕ ਕੇ ਪਠਾਨਕੋਟ, ਤਹਿਸੀਲਦਾਰਾਂ ਨੂੰ ਕਹਿੰਦਾ ਇਹਨਾਂ ਨੂੰ ਦੇ ਦੂੰ, ਹੈੱਡ ਮਾਸਟਰਾਂ ਨੂੰ, ਪ੍ਰਿੰਸੀਪਲਾਂ ਨੂੰ ਅਧਿਕਾਰ ਦੇ ਦੂੰ।
ਤਹਿਸੀਲਦਾਰਾਂ ਨੂੰ।
ਲੈ ਦੱਸ, ਆਏ ਗੱਲ ਮੈਂ ਕਰਦਾ।
ਉਹ ਕਹਿੰਦੇ ਵੀ ਕਰਪਸ਼ਨ ਕਰਦੇ ਨੇ, ਉਹ ਤਾਂ ਰਿਸ਼ਵਤ ਲੈਂਦੇ ਨੇ।
ਮੰਨ ਲਿਆ ਕਰਪਸ਼ਨ ਕਰਦਾ, ਜਿਹੜਾ ਕਰਦਾ ਉਹਨੂੰ ਫੜ ਲਵੇ, ਬਾਕੀ ਦੀਵਾਨ ਨੂੰ ਕਾਹਨੂੰ ਸਜ਼ਾ ਦਿੰਦਾ? ਹੈਰਾਨ ਤਾਂ ਪਬਲਿਕ ਹੁੰਦੀ ਆ ਕਿ ਨਹੀਂ?
ਸਹੀ ਹੈ।
ਫੇਰ
ਤੇ ਫਿਰ ਬਿਜਲੀ ਬੁਜਲੀ ਦਾ ਫਾਇਦਾ ਹੋਰ ਜਿਹੜਾ ਕਿਹਾ ਸੀ ਮਿਲ ਰਿਹਾ ਕੋਈ?
ਬਿਜਲੀ ਆਇਆ ਵੀ ਬਿਜਲੀ ਜੀਰੀ 'ਚ ਵਧੀਆ ਦਿੰਦਾ ਰਿਹਾ ਹੈ।
ਅੱਛਾ।
ਹਾਂ, ਬਾਦਲ ਸਾਹਿਬ ਵੀ ਦਿੰਦੇ ਰਹੇ ਨੇ 8 ਘੰਟੇ ਤਾਂ ਪੱਕੀ ਬਿਜਲੀ, ਇਹਨੇ ਬੰਦ ਨਹੀਂ ਕਰੀ ਹੈ।
ਚੰਨੀ ਦੇ 3 ਮਹੀਨੇ ਕਿਵੇਂ ਰਹੇ?
ਹੈ ਜੀ, ਚੰਨੀ ਵੀ ਵਧੀਆ ਰਿਹਾ।
ਚੰਨੀ ਦੇ ਉਹ ਕਿਵੇਂ ਜੀ?
ਉਹ ਵਧੀਆ ਮਤਲਬ ਉਹਨੇ ਨਾ ਕਿਸੇ ਦੀ ਮਾੜੀ ਨਾ ਚੰਗੀ, ਨਾ ਕੁਛ ਕਰਿਆ ਨਾ ਕੁਛ ਧਰਿਆ, ਜਿਹਾ ਜਿਹਾ ਆਇਆ ਹੋਇਆ ਚਲਿਆ ਗਿਆ। ਹੈਂ
ਹੁਣ ਕਿਸਾਨਾਂ ਦਾ ਦੱਸੋ ਕੁਝ ਬਣੂਗਾ? ਤੁਸੀਂ ਵੀ ਖੇਤੀ ਕਰਦੇ ਹੋਣੇ ਹੋ।
ਬਈ ਕਿਸਾਨ ਨੇ ਪਾਟੇ ਵੇ, ਜੇ ਇਕੱਠੇ ਹੋ ਜਾਣ ਫਿਰ ਸਭ ਕੁਝ ਬਣੂਗਾ। ਕਿਸਾਨ ਬਿਨਾਂ ਤਾਂ ਕੱਖ ਨਹੀਂ ਕਰ ਸਕਦੇ, ਕੋਈ ਵੀ ਸਰਕਾਰ ਆ ਜਾਏ ਕਿਸਾਨ ਬਿਨਾਂ ਕੁਛ ਨਹੀਂ ਕਰ ਸਕਦੀ। ਪਰ ਹੁਣ ਸਾਡੇ ਕਿਸਾਨ ਨੇ ਹੰਕਾਰ ਨੇ ਮਾਰ ਲਏ, ਉਹ ਕਹਿੰਦਾ ਮੈਂ ਬੜਾ, ਉਹ ਕਹਿੰਦਾ ਮੈਂ ਬੜਾ, ਇਹ ਬੜੇ ਨੇ ਮਾਰ ਲਏ।
ਡੱਲੇਵਾਲ ਹੋਣੀ ਬੈਠੇ ਨੇ, ਉਹਨਾਂ ਦੇ ਹੱਕ ਦੇ ਵਿੱਚ ਕੋਈ ਉਹ ਨਹੀਂ ਕਰ ਰਹੇ ਬਾਕੀ ਜਥੇਬੰਦੀਆਂ, ਫਿਰ ਕਿਉਂ?
ਉਹ ਹੰਕਾਰ ਹੋ ਗਿਆ ਤਾਂ ਉਹਨੂੰ ਹੰਕਾਰ ਹੋ ਗਿਆ ਤਾਂ ਡੱਲੇਵਾਲ ਨੂੰ, ਉਹਨੂੰ ਜ਼ਿਆਦਾ ਹੋ ਗਿਆ ਫਿਰ ਬਸ। ਹੁਣ ਮੇਰੀ ਗੱਲ ਸੁਣ, ਜਦ ਉਹਨੇ ਬੈਠਣਾ ਤਾਂ ਉਹ ਸਾਰੀਆਂ ਪਾਰਟੀਆਂ ਨਾਲ ਲੈਂਦਾ, ਸਾਰੀਆਂ ਪਾਰਟੀਆਂ ਦਾ ਸਮਰਥਨ ਲੈਂਦਾ, ਸਮਰਥਨ ਲੈ ਕੇ ਫਿਰ ਬਹਿੰਦਾ। ਫਿਰ ਬੈਠ ਕੇ ਕੀ ਬਣਿਆ? ਕੁਛ ਨਹੀਂ ਬਣਿਆ। ਆਹ ਦੁਨੀਆ ਹੈਰਾਨ ਹੁੰਦੀ ਹੈ, ਬਸ ਬੈਠੀ ਰਹੋ, ਬੈਠੇ ਰਹੋ, ਇੱਥੋਂ ਲੈ ਜਾਓ ਟਰਾਲੀ ਭਰ ਕੇ, ਉੱਥੋਂ ਲੈ ਜਾਓ ਟਰਾਲੀ ਭਰ ਕੇ, ਡਾਂਗਾਂ ਖਾਓ ਮੁੜ ਆਓ।
ਮਤਲਬ ਤੁਹਾਨੂੰ ਲੱਗਦਾ ਵੀ ਬਾਰ-ਬਾਰ ਧਰਨੇ ਨਹੀਂ ਲਾਉਣੇ ਚਾਹੀਦੇ, ਮੰਨਦੇ ਹੋ ਤੁਸੀਂ?
ਨਾ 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 ਨਾ, ਧਰਨਿਆਂ ਦਾ ਕੀ ਮਤਲਬ? ਅੱਛਾ, ਜਦ ਮਰਦੇ ਦਿੱਲੀ ਵਾਲਾ ਕਿਉਂ ਪੱਟਿਆ ਇਹਨਾਂ ਨੇ? ਬੈਠੇ ਰਹਿੰਦੇ, ਕੀ ਹੋਣ ਲੱਗਾ ਤਾਂ ਬਈ ਪਤਾ ਨਹੀਂ, ਐ ਨਹੀਂ ਆਪਾਂ ਕਿਸੇ ਤੇ ਦੂਸ਼ਣ ਲਾਈਏ, ਪੈਸੇ ਪੂਸਿਆਂ ਦਾ ਪਤਾ ਨਹੀਂ ਹੈ, ਜਾਣੀ ਉੱਥੇ ਬੈਠੇ ਰਹਿੰਦੇ, ਮੋਦੀ ਹੁਣੀ ਹਿੱਲੇ ਪਏ ਤੇ।
ਪੈਸੇ ਲੈ ਕੇ ਆਏ ਨੇ ਜੀ। ਅੱਛਾ, ਮਤਲਬ ਜਿਹੜੀਆਂ ਲਿਖ ਕੇ ਦਿੱਤੀਆਂ ਸੀ ਮੰਗਾਂ ਮੰਨ ਲੈਂਦੇ ਹਨ?
ਮੰਨਣੀਆਂ ਪੈਣੀਆਂ ਤੇ ਜਦ ਇਹ ਨਾ ਉੱਠਦੇ ਫੇਰ।
ਉਦੋਂ ਗਲਤੀ ਕਰੀ ਹੈ ਮੰਨਦੇ ਹੋ?
ਗਲਤੀ ਕਰੀ ਹੈ ਇਹਨਾਂ ਨੇ।
ਅੰਮ੍ਰਿਤਪਾਲ ਨੂੰ ਜਾਣਦੇ ਹੋ ਤੁਸੀਂ?
ਅੰਮ੍ਰਿਤਪਾਲ ਵਰਗਾ ਤਾਂ ਬੰਦਾ ਹੀ ਨਹੀਂ।
ਜਾਣਦੇ ਤਾਂ ਨਹੀਂ ਹੈਗੇ, ਸੁਣਿਆ ਅਸੀਂ।
ਸੁਣਿਆ, ਜਾਣਦੇ ਨਹੀਂ, ਸੁਣਿਆ।
ਉਹਨਾਂ ਨੂੰ ਜਿਤਾ ਵੀ ਦਿੱਤਾ ਹਨਾ, ਐਮਪੀ ਬਣਾਤਾ, ਤਾਂ ਵੀ ਬਾਹਰ ਨਹੀਂ ਕੱਢ ਰਹੇ ਜੀ ਫਿਰ ਤਾਂ।
ਧੱਕਾ ਫਿਰ ਗੌਰਮੈਂਟ ਦਾ, ਜਿਹਦੇ ਹੱਥ 'ਚ ਗੌਰਮੈਂਟ ਹੁੰਦੀ ਆ ਉਹ ਜੋ ਮਰਜ਼ੀ ਕਰ ਲਵੇ। ਹੁਣ ਉਹਨੂੰ ਉੱਥੇ ਅਸਾਮ 'ਚ ਭੇਜਣ ਦਾ ਕੀ ਮਤਲਬ? ਇੱਕ ਮਿੰਟ ਗੱਲ ਦੱਸ ਵੀ ਅਸਾਮ 'ਚ ਕੀ ਹੈ?
ਦੂਰ ਭੇਜਿਆ।
ਲੋਕਾਂ ਨੇ ਸਾਰੇ ਐਮਐਲਏ ਇਹਨਾਂ ਤੋਂ, ਲੋਕ ਸਭਾ ਐਮਐਲਏ ਤੋਂ ਸਭ ਨਾਲੋਂ ਵੱਧ ਵੋਟਾਂ ਲੈ ਕੇ ਜੰਮਿਆ।
ਸਭ ਨਾਲੋਂ ਵੱਧ ਵੋਟਾਂ
ਜੇ ਲੋਕਾਂ ਦਾ ਉਹਨੂੰ ਫਤਵਾ ਹੈ, ਲੋਕ ਉਹਨੂੰ ਮੰਨਦੇ ਨੇ, ਇਹਨਾਂ ਨੇ ਚੱਕ ਕੇ ਉੱਥੇ ਠੋਕਤਾ ਅਸਾਮ 'ਚ। ਔਰ ਇੱਕ ਦਿਨ ਆਊਗਾ ਉਹਦਾ akali dal ਚਮਕੂਗਾ।
ਜੇ ਨਵੀਂ ਪਾਰਟੀ ਬਣਾਈ ਹੈ,
ਹਾਂ, ਨਵੀਂ ਪਾਰਟੀ ਬਣਾਈ ਹੈ ਉਹਨੇ, ਵਾਰਸ ਪੰਜਾਬ ਬਣਾਈ ਆ ਉਹਨੇ। ਹਾਂ, ਹਾਂ।
ਵਾਰਸ ਪੰਜਾਬ akali dal.
ਫਿਰ ਹੁਣ ਤੂੰ ਮੈਨੂੰ ਇੱਕ ਗੱਲ ਦੱਸ, akali dal ਤਾਂ ਬਾਦਲ akali dal ਕਿੱਥੋਂ ਜੰਮ ਪਿਆ?
ਹਾਂਜੀ।
ਬਾਦਲ akali dal, ਬਾਦਲ akali dal
ਉਹ ਕਹਿੰਦੇ ਲੋਕਾਂ ਨੇ ਨਾਂ ਪਾਇਆ ਸਾਡਾ, ਕਹਿੰਦੇ ਹੈ ਤਾਂ akali dal, ਸਾਡਾ ਨਾਂ ਉਹੀ ਪਾਤਾ।
ਨਾ ਨਾ, ਉਹਨਾਂ ਨੇ ਉਹ ਕਰੀ ਹੈ, ਕਰਕੇ ਬਾਦਲ akali dal ਰਜਿਸਟਰਡ ਕਰਾਇਆ।
ਕੱਲਾ
ਇਹ ਝੂਠੇ ਨੇ ਸਾਰੇ, ਹੋਰ ਕੀ।
ਸਿਮਰਨਜੀਤ ਮਾਨ ਕਿਵੇਂ ਲੱਗਿਆ ਜੀ ਫਿਰ? ਉਹ ਵੀ ਅਲੱਗ akali dal ਬਣਾਇਆ ਸੀ।
ਉਹ ਸੱਚਾਈ ਨੇ ਮਾਰ ਲਿਆ।
ਉਹਨੂੰ ਸੱਚਾ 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 ਬੰਦਾ, ਲੇਕਿਨ ਉਹਨੂੰ ਸਿਆਸਤ ਨਹੀਂ ਆਈ।
ਉਹ ਸੱਚਾ ਸੱਚਾ ਬੰਦਾ ਉਹ ਬਸ ਅੰਦਰ ਬੈਠਾ 13 ਦੀਆਂ 13 ਸੀਟਾਂ ਜਿੱਤ ਗਿਆ ਤਾਂ ਸਿਮਰਨਜੀਤ ਮਾਨ।
ਕਿਸੇ ਨੇ ਉਹਨੂੰ ਸਿਆਸਤ ਨਹੀਂ ਆਈ।
ਬਸ ਉਹ ਹੁਣ ਸੱਚਾਈ ਕਰਕੇ, ਜਿਹੜਾ ਸੱਚਾ ਉਹਨੇ ਤਾਂ ਗਿਰਨਾ ਹੀ ਹੈ, ਮਾਰ ਖਾਂਦਾ।
ਇੱਕ ਆਖਰੀ ਸਵਾਲ ਤੁਹਾਡੇ ਕੋਲੋਂ, ਪਹਿਲਾਂ ਕਹਿੰਦੇ ਬਜ਼ੁਰਗ ਵੀ ਪੋਸਤ ਦੀ ਵਰਤੋਂ ਕਰਦੇ ਸੀ, ਪੰਜਾਬ 'ਚ ਖੇਤੀ ਵੀ ਹੁੰਦੀ ਸੀ ਭੁੱਕੀ ਅਫੀਮ ਦੀ, ਤੇ ਜੇ ਉਹ ਹੋ ਜਾਵੇ ਦੂਜੇ ਨੌਜਵਾਨ ਗੋਲੀਆਂ ਤੋਂ ਬਚ ਜਾਣਗੇ, ਗੱਲ ਸਹੀ ਹੈ ਕਿ ਨਹੀਂ?
ਇਹ ਗੱਲ ਸਹੀ ਹੈ ਜੇ ਪੋਸਤ ਭੁੱਕੀ ਖੋਲ੍ਹ ਦੇਣ, ਜਿਵੇਂ ਹੁਣ ਸ਼ਰਾਬ ਹੈ ਦੇਸੀ, ਦੇਸੀ ਸ਼ਰਾਬ ਲੋਕੇ ਕੱਢਦਾ ਅਗਲਾ, ਜੇ ਸ਼ਰੇਆਮ ਕਰ ਦੇਣ ਲੋਕ ਕੱਢਦੇ ਹੀ ਨਹੀਂ, ਕਿਤੇ ਕੱਢਣੀ ਸੌਖੀ ਹੈ? ਸੌਖੀ ਨਹੀਂ ਹੈ ਕੱਢਣੀ।
ਠੇਕੇ ਬੰਦ ਕਰਾ ਦੋਗੇ ਤੁਸੀਂ ਫਿਰ ਤਾਂ?
ਠੀਕ ਠੇਕੇ ਤਾਂ ਬੰਦ ਕਿੱਥੋਂ ਕਰਾਉਣਗੇ? ਠੇਕੇ ਤਾਂ ਇਹਨਾਂ ਨੂੰ ਆਮਦਨ ਹੈ ਵਾਲਿਆਂ ਨੂੰ। ਇਹ ਤਾਂ
ਮਤਲਬ ਉਹਦਾ ਫਾਇਦਾ ਹੈਗਾ ਜੀ ਪੋਸਤ ਦਾ?
ਇਹਦਾ ਫਾਇਦਾ ਹੈ, ਲੋਕ ਨਸ਼ਾ ਛੱਡ ਦੇਣਗੇ, ਕੋਈ ਨਹੀਂ ਖਾਊਗਾ। ਇਹ ਤਾਂ ਹੁਣ ਜਿੰਨੀ ਜਿਵੇਂ ਹੁਣ ਆਪਾਂ ਕਿਸੇ ਨੂੰ ਕੋਈ ਗੱਲ ਕਿੰਨੀ ਰੋਕ ਲਾਈਏ, ਉਨੀ ਰੋਕ 'ਤੇ ਅਗਲਾ ਉਹਦੀ ਚੋਰ ਬਜ਼ਾਰੀ ਵੱਧਦੀ ਹੈ, ਉਹਦੀ ਬਲੈਕ ਵੱਧਦੀ ਹੈ, ਬਲੈਕ ਵੀ ਖੜ੍ਹ ਜੂ, ਚੋਰ ਵੀ ਕਿਹੜਾ ਖਾ ਲੂ ਲੈ ਕੇ ਭੁੱਕੀ ਅਫੀਮ।
ਪਹਿਲਾਂ ਕਹਿੰਦੇ ਵੀ ਬਜ਼ੁਰਗ ਖਾ ਕੇ ਖੇਤਾਂ 'ਚ ਕੰਮ ਕਰਦੇ ਸੀ।
ਕੰਮ ਕਰਦੇ ਨੇ
ਕਰਦੇ ਸੀ।
ਹੁਣ ਆਹ ਮੰਡੀਰ ਨੇ ਤਾਂ ਉਹ ਆਹ ਟੀਕੇ ਲਾਈ ਜਾਂਦੇ ਨੇ ਕੁੜੀ ਉਹਦੇ ਸਦਾਈ ਨਿਆਣੇ, ਪਤਾ ਨਹੀਂ ਕਿਉਂ।
ਉਹ ਤਾਂ ਬਹੁਤ ਘਾਤਕ
ਇਹ ਤਾਂ ਬਹੁਤ ਗਿਰਾਵਟ ਵੱਲ ਗਿਆ ਕੰਮ। ਹਾਂ।
ਕਿੱਦਾਂ ਜੀ?
ਹੈ ਜੀ।
ਮੈਂ ਕਿਹਾ ਉਹਦੇ ਨਾਲ ਫਿਰ ਫਰਕ ਪਊਗਾ ਕੋਈ ਵੀ ਜਿਹੜੇ ਬੱਚੇ ਸਿੰਥੈਟਿਕ ਡਰੱਗ ਤੇ ਨੇ, ਕੋਈ ਇਦਾਂ ਫੇਰ ਬਦਲਾਅ ਆਊਗਾ?
ਉਹ ਸਿੰਥੈਟਿਕ ਡਰੱਗਾਂ ਤੇ ਡਰੱਗ ਬਹੁਤ ਬਹੁਤ ਵਧੀਆ ਨੇ, ਇਹ ਤਾਂ ਸਿੰਥੈਟਿਕ ਤਾਂ ਬਹੁਤ ਮਾੜੇ ਨੇ।
ਸਿੰਥੈਟਿਕ ਤਾਂ ਬਹੁਤ ਮਾੜੇ ਨੇ।
ਬੱਚੇ ਕੰਮ ਕਰਨਾ ਨਹੀਂ ਚਾਹੁੰਦੇ, ਹੱਥੀਂ ਕੰਮ ਨਹੀਂ ਕਰਦਾ ਕੋਈ ਵੀ ਅੱਜ ਕੱਲ੍ਹ।
ਬਾਹਰ ਜਾ ਕੇ ਕਰਦੇ ਨੇ ਜੀ?
ਬਾਹਰ ਜੁੱਤੀਆਂ ਖਾਂਦੇ ਨੇ, ਜੁੱਤੀਆਂ ਖਾ ਕੇ ਰੋਟੀ ਤਾਂ ਮਿਲਣੀ ਆ ਜੇ ਬਾਹਰ ਜਾਣਗੇ। ਜੇ ਬੈਠੇ ਰਹਿਣਗੇ ਉਹ ਕਹਿੰਦੇ ਨੇ ਪੈਸੇ ਮੰਗਾ ਲੈ ਘਰੋਂ, ਬਾਪੂ ਨੇ ਤਾਂ ਜ਼ਮੀਨ ਵੇਚ ਕੇ ਪਹਿਲਾਂ ਤੈਨੂੰ ਭੇਜਤਾ, ਹੁਣ ਤੈਨੂੰ ਕੀ ਦੇਵੇ, ਬੈਠਾ ਰਹਿ ਇੱਥੇ, ਨਹੀਂ ਸਾਲੇ ਨੂੰ ਜੇਲ੍ਹ 'ਚ ਸੁੱਟ ਦੇਣਗੇ।
ਜਿਵੇਂ ਹੁਣ ਬੱਚੇ ਜ਼ਮੀਨਾਂ ਵੇਚ ਵੇਚ ਕੇ ਜਾ ਰਹੇ ਨੇ ਬਾਹਰ, ਪੰਜਾਬ 'ਚ ਤੁਹਾਨੂੰ ਪਤਾ ਬਹੁਤ ਜ਼ਮੀਨਾਂ ਵਿਕ ਗਈਆਂ ਹੋਈਆਂ ਨੇ, ਇਹ ਸਹੀ ਹੈ ਕਿ ਗਲਤ ਹੈ ਕੰਮ?
ਗਲਤ ਹੈ, ਗਲਤ ਹੈ, ਗਲਤ ਹੈ। ਉਹ ਇੱਥੋਂ ਤਾਂ ਭੈਣ ਚੋਦ ਦੇ ਅੰਗਰੇਜ਼ ਕੱਢੇ ਨੇ, ਭਗਤ ਸਿੰਘ ਹੋਣੀ, ਊਧਮ ਸਿੰਘ ਉਹਨਾਂ ਨੇ ਲੜਾਈਆਂ ਲੜ ਲੜ ਕੇ, ਲੜ ਲੜ ਕੇ ਉਹ ਉਹਨਾਂ ਦਾ ਫਾਹਾ ਵੱਢਿਆ, ਹੁਣ ਜਾ ਕੇ ਉਹਨਾਂ ਦੀ ਗੁਲਾਮੀ ਫੇਰ ਕਰਦੇ ਨੇ।
ਇਹ ਵੀ ਕਮੀ ਕੀ ਹੈ?
ਕਮੀ ਕੀ ਹੈ ਇੱਥੇ ਸਾਡੇ ਟਾਈਮ ਦੀ ਕਦਰ ਨਹੀਂ ਹੈ ਔਰ ਬੱਚਿਆਂ ਨੂੰ ਮਿਹਨਤ ਨਹੀਂ ਪੂਰੀ ਮਿਲਦੀ।
ਬੱਚਿਆਂ ਨੂੰ ਜਿਹੜਾ
ਜਿੰਨਾ ਮਰਜ਼ੀ ਕੰਮ ਕਰੀ ਜਾਓ, ਕੋਈ ਮਿਹਨਤ ਨਹੀਂ ਹੈ। ਕੀ ਮਿਹਨਤ ਉੱਥੇ?
ਜੇ ਇੱਥੇ ਬੱਚਾ ਕੋਈ ਵਧੀਆ ਪੜ੍ਹਾਈ
ਮਿਹਨਤ ਹੈ, ਜੋ ਮਿਹਨਤ ਹੈ, ਹਾਈ ਟਾਈਮ ਪੱਕਾ, ਔਰ ਉਹਨਾਂ ਦੀ ਆਹ ਸਾਲਾ ਕੰਟਰੋਲ ਵੀ ਬਹੁਤ ਵਧੀਆ ਅਤੇ ਪੈਸਾ ਵੀ ਬਹੁਤ ਹੈ। ਉਹ ਜਿਹੜਾ ਕੰਮ ਕਰਦਾ ਉਹਨੂੰ ਪੈਸੇ ਦਿੰਦੇ ਨੇ ਰੱਜਵੇਂ। ਇੱਥੇ ਕਰੀ ਜਾਓ ਕੰਮ ਤੁਸੀਂ, ਘਸੀ ਜਾਓ ਸਾਰੀ ਦਿਹਾੜੀ, 500 ਦੇਣਗੇ ਦਿਹਾੜੀ ਦਾ।
ਇਹ ਆਪਦੇ ਘਰ ਭਰਦੇ ਨੇ
ਇਹ ਮੰਤਰੀਆਂ ਦੇ। ਹੁਣ ਜਿਵੇਂ bhagwant mann ਨੇ ਡੇਰਾ ਲਾਇਆ ਵਾ ਵੀ ਭੈਣ ਦੀ ਮਰਵਾ ਲੁੱਟ ਲਓ, ਜਿਹੜਾ ਲੁੱਟਣ ਦਾ 1.5 ਸਾਲ ਰਹਿ ਗਿਆ।
ਉਹ ਕਹਿੰਦਾ ਵੀ ਮੇਰੇ ਉੱਤੇ ਕੋਈ ਇਲਜ਼ਾਮ ਨਹੀਂ ਕਰਪਸ਼ਨ ਦਾ ਜੀ, bhagwant mann ਕਹਿੰਦਾ।
ਮੈਂ ਇਲਜ਼ਾਮ ਨਹੀਂ ਉਹ ਤੇ ਕਰਪਸ਼ਨ ਦਾ। ਗੱਲ ਸੁਣ ਮੇਰੀ, ਉਹ ਤਾਂ ਲੋਕਾਂ ਤੇ ਉਂਗਲੀਆਂ ਉਠਾਉਂਦਾ ਤਾਂ ਵੀ ਇਹਦੀ ਸਿਕਿਉਰਿਟੀ ਵੱਧ ਹੈ ਜੀ, ਇਹਦੀ ਸਿਕਿਉਰਿਟੀ ਵੱਧ ਹੈ।
ਹਾਂਜੀ,
ਉਹਦੇ ਕੋਲ ਹੁਣ ਕਿੰਨੀ ਸਿਕਿਉਰਿਟੀ ਹੈ ਆਲੇ ਦੁਆਲੇ? ਕਿੰਨਾ ਕੁ 200-250 ਬੰਦਾ ਆਊਗਾ, ਫੇਰ 1000 ਦੇ ਕਰੀਬ ਹੈ।
1000 ਦੇ ਕਰੀਬ ਹੈ ਜੀ।
ਉਹ ਕੀ ਗੱਲ, ਉਹ ਤਾਂ ਖਰਚਾ ਨਹੀਂ ਪੰਜਾਬ ਸਰਕਾਰ 'ਤੇ ਨਾ ਇਹਨਾਂ 'ਤੇ, ਪੰਜਾਬ 'ਤੇ ਸਰਕਾਰ ਖਰਚਾ ਨਹੀਂ ਉਹਦਾ। ਉਹ ਲੋਕਾਂ ਦੇ ਉਂਗਲੀਆਂ ਚੱਕਦਾ ਚੱਕਦਾ ਆਪ ਫਸ ਗਿਆ। ਉਹਨੂੰ ਖਾਂਦਾ ਕੁਛ, ਜਾਂ ਵੋਟਾਂ ਮੰਗਣੀਆਂ ਜਾਂਦਾ ਸਾਡੇ 20 20 ਫਿਰਦਾ, ਫਿਰ ਉਹਨੂੰ ਖਾਣ ਲੱਗ ਜਾਂਦੇ ਨੇ, ਫਿਰ ਸਿਕਿਉਰਿਟੀ ਵਾਲੇ ਰੱਖ ਲਓ।
ਨਵਜੋਤ ਸਿੱਧੂ ਕਿਵੇਂ ਲੱਗਿਆ ਜੀ? ਉਹ ਵੀ ਹੁਣ ਚੁੱਪ ਹੀ ਬੈਠੇ ਨੇ।
ਬਈ ਨਵਜੋਤ ਸਿੱਧੂ ਉਹ ਤਾਂ ਹੁਣ ਉਹਦੀ ਚੱਲੀ ਨਹੀਂ, ਉਹਦੀ ਚੱਲੀ ਨਹੀਂ ਉਹਦੀ ਕਾਰਜਕਾਰੀ।
ਉਹਦੀ ਕੋਈ ਕਾਰਜਕਾਰੀ ਖਾਸ ਆਈ ਨਹੀਂ।
ਜੇ ਉਹ ਅੱਗੇ ਆਉਂਦੇ ਨੇ ਜੀ ਫਿਰ ਗੱਲ ਬਣੂਗੀ। ਉਹ ਕਹਿੰਦੇ ਮੇਰੇ ਤੇ ਵੀ ਇਲਜ਼ਾਮ ਕੋਈ ਨਹੀਂ, ਮੈਂ ਅੱਜ ਤੱਕ ਰੁਪਈਏ ਦੀ ਕਰਪਸ਼ਨ ਨਹੀਂ ਕੀਤੀ।
ਲੱਗ ਜੂ ਕਰਨ ਜਦੋਂ ਇੱਧਰ ਆ ਗਿਆ। ਇਹ ਤਾਂ ਸਾਲੀ ਕੁਰਸੀ ਹੋਈ ਜੀ ਹੈ।
ਅੱਛਾ ਅੱਛਾ, ਵੀ ਪਹਿਲਾਂ ਕੁਝ ਹੋਰ ਕਹਿੰਦੇ ਨੇ, ਬਾਅਦ ਚੋਂ ਬਦਲ ਜਾਂਦੇ ਨੇ ਸਾਰੇ ਜਾ ਕੇ।
ਹਾਂ ਮੈਂ ਕਹਿੰਦਾ ਹੁਣ ਆ bhagwant mann ਕੀ ਕਹਿੰਦਾ, ਸਾਰੇ ਹੀ ਮੁੱਖ ਮੰਤਰੀ, ਸਾਰੇ ਹੀ ਮੁੱਖ ਮੰਤਰੀ, ਕਿਸੇ ਨੂੰ ਪੁੱਛਦਾ ਹੀ ਨਹੀਂ ਕੋਈ। ਕਿਹੜਾ ਮੁੱਖ ਮੰਤਰੀ ਹੈ ਜੀ?
ਤੁਸੀਂ ਮੁੱਖ ਮੰਤਰੀ ਹੋ ਦੱਸੋ, ਤੁਸੀਂ ਵੀ ਹੈਗੇ ਫਿਰ ਇਸ ਹਿਸਾਬ ਨਾਲ ਤਾਂ।
ਹਾਂ ਹਾਂ, ਅਸੀਂ ਵੀ ਮੁੱਖ ਮੰਤਰੀ ਹਾਂ।
ਅਸੀਂ ਆਪਦੇ ਘਰ ਦੇ ਮੁੱਖ ਮੰਤਰੀ ਹਾਂ ਆਪ।
ਨਹੀਂ ਨਹੀਂ, ਉਹ ਜਿਹੜਾ ਮਗਜ ਮਾਰਦਾ ਤਾਂ ਉਹ ਮੁੱਖ ਮੰਤਰੀ ਹੁਣ ਆਪ ਹੈ ਇਕੱਲਾ। ਉਹ ਕੀ ਹੈ ਸਾਲਾ ਕੇਜਰੀਵਾਲ, ਖਰਚਾ ਸਾਡੇ ਪੰਜਾਬ ਦਾ, ਹੈਲੀਕਾਪਟਰ ਕੇਜਰੀਵਾਲ ਖਿੱਚੀ ਫਿਰਦਾ ਕਰੋੜਾਂ ਰੁਪਈਏ ਦਾ। ਇਹ ਤਾਂ ਜੇਲ੍ਹ 'ਚ ਜਾਊ, ਇਹ ਤਾਂ ਪਹਿਲੀ ਸੱਟ ਸਰਕਾਰ ਬਦਲੀ, ਜੇਲ੍ਹ 'ਚ ਜਾਣਾ ਇਹਨੇ, ਇਹਨੇ ਭੱਜ ਜਾਣਾ ਤੇਰੇ ਸਾਹਮਣੇ, ਬਾਹਰ ਨੂੰ ਭੱਜੂਗਾ ਇਹ। ਹਾਂ,
ਫਿਰ ਹਾਰੇਗਾ ਤਾਂ ਨਹੀਂ ਜੀ ਉੱਥੋਂ?
ਕਿੱਥੋਂ?
ਦਿੱਲੀ ਤੋਂ।
ਦਿੱਲੀ ਤੋਂ ਜੁੱਤੀਆਂ ਖਾਣੀਆਂ ਸੀ ਇਹਨਾਂ ਨੇ। ਕਾਂਗਰਸ ਹਰਾਈ ਇੱਥੋਂ, ਕਾਂਗਰਸ ਨੇ ਉੱਥੇ ਇਹ ਹਰਾਤੇ। ਹਰਿਆਣੇ 'ਚ ਕਾਂਗਰਸ ਨਹੀਂ ਹਰਾਈ ਇਹਨਾਂ ਨੇ ਕਿ ਆਪ ਵਾਲਿਆਂ ਨੇ, ਕੇਜਰੀਵਾਲ ਨੇ ਕਾਂਗਰਸ ਦਾ ਵਿਰੋਧ ਕਰਿਆ, ਕਾਂਗਰਸ ਨੇ ਉੱਥੇ ਇਹਦਾ ਕਰਤਾ। ਇਹ ਤਾਂ ਹੁਣ ਜੇ ਤੂੰ ਮੇਰੇ ਫੜਕਾ ਵੱਜਣਗਾ, ਮੈਂ ਤੇਰੇ ਕਰਾਂ ਵੱਜੂ।
ਮੋਦੀ ਸਰਕਾਰ ਸਹੀ ਹੈ ਉੱਪਰ?
ਕਾਹਨੂੰ ਮੋਦੀ ਸਹੀ ਆ।
ਸਿੱਖਾਂ ਨੂੰ ਤਾਂ ਦੇਖ ਕੇ ਰਾਜੀ ਉਹ।
ਇੱਕ ਐਂ ਦੱਸੋ ਵੀ ਧਰਮ ਪਰਿਵਰਤਨ ਹੋ ਰਿਹਾ, ਤੁਹਾਨੂੰ ਪਤਾ ਤੁਹਾਡੇ ਵੀ ਇੱਧਰ ਕੋਈ ਹੋ ਸਕਦਾ ਕੇਸ, ਮੈਨੂੰ ਪਤਾ ਨਹੀਂ ਹੈਗਾ। ਈਸਾਈ ਧਰਮ 'ਚ ਲੋਕ ਜ਼ਿਆਦਾ ਜਾ ਰਹੇ ਨੇ, ਫਿਰ ਕਮੀ ਕਿੱਥੇ ਹੈ ਵੀ ਲੋਕ ਸਿੱਖ ਧਰਮ ਤੋਂ ਕਿਉਂ ਮੂੰਹ ਮੋੜ ਰਹੇ ਨੇ?
ਆਪਣੇ ਜਿੰਨੇ PCS IS ਅਫਸਰ ਨੇ ਸਾਰੇ, ਕੋਈ ਯਾਦਵ ਹੈ, ਕੋਈ ਸਾਲਾ ਸਿਨਹਾ ਹੈ, ਕੋਈ ਕੁਛ ਹੈ, ਕੋਈ ਕੁਛ ਹੈ, ਕੋਈ ਸਰਦਾਰ ਹੈਗਾ
ਘੱਟ ਨੇ।
ਕੋਈ ਵੀ ਨਹੀਂ। ਉਹ ਤਾਂ ਸਮਾਂ ਕਹਿੰਦੇ ਨੇ ਵੀ ਸਾਨੂੰ ਪੱਗ ਵਾਲਾ ਦੇਖ ਕੇ ਜ਼ਹਿਰ ਚੜ੍ਹਦੀ ਆ।
ਮਤਲਬ ਬੱਚੇ ਇੱਧਰ ਨੂੰ IPS PCS ਵਾਲੇ ਪਾਸੇ ਨੂੰ ਜਾ ਨਹੀਂ ਰਹੇ, ਮੰਨਦੇ ਹੋ?
ਨਹੀਂ ਜਾਂਦੇ ਕੋਈ ਜਾਂ ਉਹ +2 ਨਹੀਂ ਕੱਢਦੇ, ਤੂੰ IPS ਕਰਦਾ,
ਸਿੱਧਾ ਬਾਹਰ ਹੈ।
+2 ਕਰੀ, ਏਜੰਟ ਬੈਠੇ ਨੇ, ਵੇਚਦੇ ਬਾਪੂ ਦੀ ਜ਼ਮੀਨ ਵਿੱਚ ਮੈਸਾਂ ਡੰਗਰ ਵੇਚ ਕੇ, ਤੇ ਬਾਪੂ ਸਾਲਾ ਚਾਹੇ ਸੜਕ ਤੇ ਪਿਆ ਰਹੇ।
ਹੁਣ ਉੱਧਰੋਂ ਕੱਢ ਵੀ ਰਹੇ ਨੇ, ਤੁਹਾਨੂੰ ਪਤਾ ਅਮਰੀਕਾ ਤੋਂ ਵੀ ਕੱਢ ਰਹੇ ਨੇ, ਅੱਗੇ ਕੈਨੇਡਾ ਵੀ ਕੱਢੂਗਾ।
ਸਾਡੇ ਲਵੇ ਇੱਥੇ ਕੰਨ ਭਰਿਆ ਆਇਆ ਮੁੰਡਾ ਇੱਕ, ਕੱਢੂਗਾ ਕੱਢੂਗਾ, ਗੈਰ ਕਾਨੂੰਨੀ ਨੇ ਜਿਹੜੇ, ਉਹਨਾਂ ਨੂੰ ਤਾਂ ਕੱਢੂਗਾ ਹੀ ਕੱਢੂਗਾ।
ਕੈਨੇਡਾ ਵੀ ਕੱਢੂਗਾ ਹੁਣ, ਤੁਹਾਨੂੰ ਪਤਾ ਹੈ। ਤੇ ਫਿਰ ਮਤਲਬ ਉੱਧਰ ਵੀ ਬੱਚੇ ਕਹਿ ਰਹੇ ਨੇ ਜਾ ਕੇ ਵੀ ਸਾਨੂੰ ਕੰਮ ਕਾਰ ਨਹੀਂ ਮਿਲ ਰਿਹਾ, ਪਰੇਸ਼ਾਨ ਆ ਅਸੀਂ, ਹਨਾ। ਬਹੁਤ ਸਾਰੀਆਂ ਕੈਨੇਡਾ ਦੇ ਵਿੱਚ ਵੀ ਇੱਦਾਂ ਹੈਗਾ।
ਬਿਲਕੁਲ।
ਉਹ ਇੱਥੇ ਭਈਆ ਮਾਰਦੇ ਇਹਨਾਂ ਨੇ, ਉਹ ਹੁਣ ਮੁੰਡੇ ਚਲੇ ਗਏ ਇੱਥੇ, ਭਈਏ ਆ ਗਏ, ਭਈਏ ਸਾਡਾ ਬੁਰਾ ਹਾਲ ਕਰਨਾ, ਇੱਥੇ ਆ ਗਏ ਮੇਰੇ ਸਾਰੇ।
ਇਹਨਾਂ ਪੰਜਾਬ ਦਾ ਬਿਹਾਰ
ਨਹੀਂ ਬਾਬਾ ਜੀ, ਫਿਰ ਇਹ ਜਿਵੇਂ ਪ੍ਰਵਾਸੀ ਉਰੇ ਆ ਰਹੇ ਨੇ, ਉਹ ਤਾਂ ਕਾਮਯਾਬ ਹੋ ਰਹੇ ਨੇ ਆ ਕੇ, ਉਹ ਕਾਹਤੋਂ ਹੋ ਰਹੇ ਨੇ ਫਿਰ?
ਉਹੀ ਗੱਲ ਕਰਦੇ ਆ,
ਕਾਮਯਾਬ ਹੁੰਦੇ ਨੇ ਪ੍ਰਵਾਸੀ।
ਫਿਰ ਆਪਣੇ ਕਿਉਂ ਨਹੀਂ ਹੋ ਰਹੇ ਉਰੇ ਰਹਿ ਕੇ?
ਆਪਣੇ ਸਾਰੇ ਕੰਮ ਨਹੀਂ ਕਰਦੇ ਇੱਥੇ, ਉੱਥੇ ਹੀ ਬਾਹਰ ਜਾ ਕਰਦੇ ਆ। ਉੱਥੇ ਜੋ ਫਲਸ਼ ਸਾਫ਼ ਕਰਨ ਚੰਗੀਆਂ ਲੱਗਦੀਆਂ ਨੇ, ਇੱਥੇ ਬੰਦੇ ਇੱਥੇ ਆਪਦੇ ਘਰ ਦਾ ਕੰਮ ਨਹੀਂ ਕਰਦੇ।
ਦੋ ਮੈਂ ਸਾਨੂੰ ਕੱਖ ਨਹੀਂ ਪਾਉਂਦੇ ਨੌਕਰ ਰੱਖਣਾ
ਠੀਕ ਹੈ, ਹਾਂ, ਇਸ ਕਰਕੇ ਮਾਰ ਖਾਂਦੇ ਅਸੀਂ ਬੈਠੇ। ਸਾਡੇ ਕੋਲ ਕੋਈ ਬੱਚਾ ਜਾਂ ਚੱਜ ਨਾਲ ਪੜ੍ਹਦਾ ਨਾ, ਇਹ ਕੰਮ ਕਰਦੇ ਨੇ, ਇਸੇ ਕਰਕੇ ਧੱਕੇ ਕੰਧ ਫਿਰੀ ਜਾਂਦੇ ਨੇ ਵਿੱਚ ਇਹ, ਤਾਂ ਹੀ ਉਹ ਬਾਹਰ ਜਾਂਦੇ।
ਕੁਛ ਫਾਈਨਾਂਸ ਨੇ, ਜਿਹੜੀ ਫਾਈਨਾਂਸ ਹੈ ਇਹਨੇ, ਕੁਛ ਬੈਂਕਾਂ ਨੇ ਬੇੜਾ ਗਰਕ ਕਰਤਾ। ਭੈਣ ਚੋ ਦੇ ਦਿਓ ਜੀ ਬੁਲਟ, ਕਿਸ਼ਤਾਂ ਆਉਣੀਆਂ, ਮੁੜ ਕੇ ਫੜ ਕੇ ਲੈ ਜਾਓ ਸਾਲੇ ਨੂੰ।
ਹਾਂ,
ਅੱਛਾ, ਹਾਂ,
ਆਹੀ ਕੰਮ ਆਇਆ, ਹੋਰ ਕੀ ਹੈ। ਹਾਂ, ਕਿਸ਼ਤਾਂ ਤੇ ਦੇ ਦਿਓ, ਮੁੜ ਕੇ ਕਿਸ਼ਤ ਭਰਨੀ ਹੁੰਦੀ, ਚੱਲ ਮੇਰੇ ਭਾਈ ਫੜ ਲਓ ਜੀ ਸਾਲੇ ਦਾ ਬੁਲਟ। ਜਿਹੜੇ
ਇਹਨਾਂ ਦੀ ਅਸਲ ਮਕਸਦ
ਤੁਹਾਡੇ ਸ਼ੌਂਕ ਛੋਟੇ ਹੁੰਦੇ ਸੀ ਹਨਾ, ਅੱਜ ਕੱਲ੍ਹ ਦੇ ਜ਼ਮਾਨਾ ਨੌਜਵਾਨਾਂ ਦੇ ਸ਼ੌਂਕ ਵੱਡੇ ਨੇ, ਗੱਡੀ ਵੀ ਮਹਿੰਗੀ ਲੈਣੀ ਹੈ।
ਸਾਨੂੰ ਤਾਂ ਸਾਈਕਲ ਤੇ ਸਾਡੇ ਕੋਲ ਤਾਂ, ਸਾਨੂੰ ਤਾਂ ਮੇਰਾ ਖਿਆਲ ਹੈ, ਮੈਂ ਦੱਸਾਂ ਵੀ 57 ਚ ਜੱਲੇ ਪੜ੍ਹਨ ਲੱਗਿਆ ਤਾਂ ਮੈਂ 57 ਚ ਰੋਬਨ 250 ਦਾ ਲਿਆ ਤਾ ਸੁਕਲ, 250 ਸਾਈਕਲ ਤੇ ਸਾਰੀ ਗਏ, ਪਰ ਤੁਰ ਕੇ ਜਾਂਦੇ ਰਹੇ ਇੱਥੋਂ ਪੜ੍ਹਨ।
ਅੱਛਾ ਅੱਛਾ,
ਅਸੀਂ ਦੋਨੇ ਜਣੇ ਸਰਹੰਦ ਤੁਰ ਕੇ ਜਾਂਦਾ ਰਿਹਾ ਮਹੀਨਾ, ਅਸੀਂ ਦੋਨੇ ਜਣੇ।
ਪਜਾਮਾ ਬੋਸ਼ਕੀ ਦਾ ਹੁੰਦਾ ਤਾਂ ਹੈ ਕਾਕੇ,
ਹਾਂ,
ਹਾਂਜੀ।
ਪਜਾਮਾ ਬੋਸ਼ਕੀ ਦਾ ਮੋਢੇ ਧਰ ਲੈਣਾ, ਇੱਥੋਂ ਇੱਥੋਂ ਭੱਜ ਲੈਣਾ ਚਾਰ ਪੰਜ ਨੇ, ਬਸ ਜਾ ਕੇ ਸੂਏ ਦੀ ਪੁਲੀ ਟੱਪ ਕੇ ਦਮ ਲੈਣਾ ਵੀ ਚਲੋ ਵੀ ਆ ਗਿਆ ਜੱਲਾ।
ਕਿੰਨਾ ਪੜ੍ਹੇ ਹੋ ਜੀ ਤੁਸੀਂ?
ਮੈਂ ਓਲਡ ਮੈਟ੍ਰਿਕ,
ਅੱਛਾ ਅੱਛਾ, ਮੈਟ੍ਰਿਕ ਕਰੀ ਹੋ ਟਾਈਮ ਤੇ।
ਓਲਡ ਮੈਟ੍ਰਿਕ, ਪੁਰਾਣੀ ਮੈਟ੍ਰਿਕ ਕਰੀ ਵੀ ਆ।
ਹਾਂ, ਉਹੀ ਮੈਂ ਕਹਿ ਰਿਹਾ, ਐਮਏ ਦੇ ਬਰਾਬਰ ਹੈ।
ਨਹੀਂ ਹੈ ਜਿਹੜੀ ਆ ਇੰਮਾ ਤਾਂ ਕੋਈ
ਹੁਣ ਦੀ ਐਮਏ ਦੇ ਬਰਾਬਰ ਹੋ ਗਈ।
ਨਾ, ਇਹ ਤਾਂ ਨਹੀਂ ਹੈ।
ਤਾਂ 63 ਚ ਕਰੇ,
ਹੁਣ ਵਾਲੇ ਤਾਂ ਪਲੱਸ 2 ਵਾਲਿਆਂ ਦੀ 10ਵੀਂ ਚ ਕੀ ਹੈ, ਮੈਨੂੰ ਤਾਂ ਕੋਈ ਉਹਨਾਂ ਦੀ ਪੜ੍ਹਾਈ ਨਹੀਂ ਲੱਗਦੀ।
63 ਚ ਕਰਿਆ ਕਿ 64 ਚ ਕਰਿਆ?
ਮੈਂ 64 ਚ।
ਅੱਛਾ, ਤੁਸੀਂ 64 ਚ ਕਰੀ ਹੈ।
64 ਚ।
ਉਦੋਂ ਤਾਂ ਕਹਿੰਦੇ ਵੀ 10ਵੀਂ ਨੂੰ ਵੀ ਮਤਲਬ ਵੱਡੀ ਪੋਸਟ ਤੇ ਨੌਕਰੀ ਮਿਲ ਜਾਂਦੀ, ਤੁਸੀਂ ਕਰੀ ਕੀਤੀ ਹੈ ਨੌਕਰੀ ਕੋਈ?
ਨਾ, ਕੋਈ ਨੌਕਰੀ ਨਹੀਂ ਕੀਤੀ, ਬਸ ਉਹੀ ਉਲਝ ਗਿਆ ਘਰੇ ਖੇਤੀ 'ਚ। ਹਾਂ,
ਵਧੀਆ ਚੱਲੀ ਗਿਆ ਕੰਮ ਹੈ।
ਬਸ ਕੁਦਰਤ ਨੇ ਬਾਂਹ ਫੜੀ ਰੱਖੀ ਮਾੜੀ ਮੋਟੀ ਮਾੜੀ ਮੋਟੀ।
ਹੋਰ ਬਾਬਾ ਜੀ ਕੋਈ ਗੱਲ?
ਠੀਕ ਹੈ ਜੀ,
ਚਾਹ ਪਿਲਾਈਏ?
ਮਿਹਰਬਾਨੀ ਜੀ।
ਦੱਸੋ।
ਹੋਰ ਪੰਜਾਬ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਵੀ ਇਦਾਂ ਦੀ ਕਿਹੜੀ ਸਮੱਸਿਆ ਹੈ ਵੀ
ਕਿੱਥੋਂ ਕਾਕੇ?
ਉਹ ਸਾਡਾ ਇਹ ਖਤਰਾ ਭਾਈ ਸਾਡਾ
ਜਿਹੜੀ ਸਭ ਤੋਂ ਪਹਿਲਾਂ ਹੱਲ ਹੋਣੀ ਚਾਹੀਦੀ ਹੈ? ਕੋਈ ਏਡੀ ਵੱਡੀ ਮੇਜਰ ਸਮੱਸਿਆ?
ਸਾਡਾ ਤਾਂ ਉਹ ਕਾਕੇ ਗੱਲ ਸੁਣ ਮੇਰੀ, ਸਾਡੀ ਸਭ ਤੋਂ ਵੱਧ ਸਮੱਸਿਆ ਤਾਂ ਵੀ ਸਾਡਾ akali dal ਬਚ ਜਾ ਨਾ ਤਾਂ ਠੀਕ ਹੈ, ਬਾਦਲ ਸੁਖਬੀਰ ਮਰ ਜਾਵੇ ਤਾਂ ਲੋਟ ਹੈ। ਬਸ ਸਾਡੀ ਸਭ ਤੋਂ ਬੜੀ ਸਮੱਸਿਆ ਆਹੀ ਹੈ ਵੀ ਅਸੀਂ ਸਿੱਖ ਕਹਾਉਣ ਦੇ ਹੱਕਦਾਰ ਰਹੀਏ। ਇਹਨੇ ਸਾਲੇ ਨੇ ਬੇੜਾ ਗਰਕ ਕਰ ਦੇਣਾ, ਨਾ ਕਿਸੇ ਨੂੰ ਸਿੱਖ ਕਹਿਣ ਦੇਣਾ ਨਾ ਬਾਤ।
ਉਹ ਕਹਿੰਦੇ ਵੀ ਹੁਣ ਡੈਲੀਗੇਟ ਚੁਣਨਗੇ ਪ੍ਰਧਾਨ, ਵੀ ਮੈਂ ਤਾਂ ਪਾਸੇ ਹੋ ਗਿਆ ਹੋਇਆ। ਡੈਲੀਗੇਟ ਕਿਹਨੂੰ ਚੁਣਨਗੇ?
ਕਾਹਨੂੰ ਹੋ ਗਿਆ ਪ੍ਰਧਾਨ ਪਾਸੇ, ਵਿੱਚੋਂ ਤਾਂ ਸਾਲਾ ਸਾਰਾ ਕੁਝ ਉਹੀ ਕਰਦਾ। ਹਾਂ, ਕਿ ਉਹਦੇ
ਉਹ ਜੇ ਤਾਂ ਧਮਕੀ ਮਾਰਦਾ।
ਨਹੀਂ, ਬੀਬੀ ਜਗੀਰ ਕੌਰ ਢੀਂਡਸੇ ਹੁਣੀ ਲਾਗੂ ਹੋਈ ਸੀ, ਤੁਹਾਨੂੰ ਪਤਾ ਹੈ, ਉਹ ਠੀਕ ਨੇ?
ਕੀ ਕਰੀਏ ਵੀ ਹੁਣ ਉਹਨਾਂ ਨੂੰ ਠੀਕ ਕਰ ਬੇ ਠੀਕ ਕੀ ਕਹੀਏ।
ਹੈਗੇ ਤਾਂ ਉਹ ਵੀ ਨਾਲ ਹੀ ਸੀ ਪਹਿਲਾਂ।
ਪਹਿਲਾਂ ਇਕੱਠੇ ਤੇ ਇਹ ਜੁੱਤੀਆਂ ਤਾਂ ਨਾ ਇਹਨਾਂ ਦੇ ਇਕੱਠਿਆਂ ਦੇ ਲੱਗਣੀਆਂ ਚਾਹੀਦੀਆਂ ਨੇ, ਜਾਂ ਕੋਰ ਕਮੇਟੀ ਬਿਠਾ ਲੈਂਦੇ ਤੇ ਚੱਲ ਬਾਈ ਸਾਰੇ ਹੀ ਅਧਿਕਾਰ ਸੁਖਬੀਰ ਨੂੰ, ਸਾਰੇ ਹੀ ਅਧਿਕਾਰ ਸੁਖਬੀਰ ਨੂੰ ਲੈ।
ਜਿੰਨੀਆਂ ਇਹਨਾਂ ਨੇ ਗਲਤੀਆਂ ਮੰਨੀਆਂ ਨੇ ਜੀ, ਗੁਨਾਹ ਮੰਨੇ ਨੇ, ਜਿਹੜੀ ਧਾਰਮਿਕ ਸਜ਼ਾ ਮਿਲੀ ਹੈ ਉਹ ਠੀਕ ਹੈ ਸੁਖਬੀਰ ਨੂੰ?
ਉਹ ਤਾਂ ਉਹਨਾਂ ਦੀ ਚਾਹੇ ਫਾਂਸੀ ਚਾਹੀਦੀ ਸੀ ਇਹਨਾਂ ਨੂੰ, ਜਿਹੜੀਆਂ ਗਲਤੀਆਂ ਇਹਨਾਂ ਨੇ ਕਰੀਆਂ ਨੇ ਉਹਨਾਂ ਦੀ ਤਾਂ ਫਾਂਸੀ ਚਾਹੀਦੀ। ਆਹ ਸਜ਼ਾ ਕੀ ਹੈ? 4 ਦਿਨ ਜੋੜੇ ਝਾੜ ਲਓ, ਇਹ ਸਜ਼ਾ ਨਹੀਂ ਹੈ। ਜੁਡੀਸ਼ੀਅਲ ਇਹਨਾਂ ਨੇ ਬੰਨੀ ਵੀ ਹੈ, ਪ੍ਰਸ਼ਾਸਨ ਇਹਨਾਂ ਦਾ ਬੰਨਿਆ ਹੋਇਆ, ਕੋਈ ਮੂੰਹ ਨਹੀਂ ਖੋਲ੍ਹਦਾ। ਅਸੀਂ ਇੱਥੇ ਮਗਜ ਮਾਰ ਦਿੰਦੇ ਹਾਂ, ਚੱਲ ਮੇਰੇ ਭਾਈ।
ਤਾਂ ਵੱਖ-ਵੱਖ ਬਜ਼ੁਰਗਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਤੇ ਆਪਣੇ ਸਮੇਂ ਦੀਆਂ ਗੱਲਾਂ ਦਾ ਜ਼ਿਕਰ, ਗੱਲਬਾਤ ਦਾ ਜ਼ਿਕਰ ਕੀਤਾ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, Fatehgarh Sahib.